ਸੇਵਾ ਇੰਨੀ ਆਈ ਆ।
ਨਹੀਂ ਸਰਦਾਰ, ਅਸੀਂ ਨਹੀਂ ਕਹਿ ਸਕਦੇ, ਸਾਡੇ ਮੂੰਹੋਂ ਇਹ ਗੱਲ
ਰਾਸ਼ਨ ਦੀਆਂ ਆ ਵੇਖੋ, ਆ ਸਾਰਾ ਕੋ ਲੋਕ ਮੋੜ ਮੋੜ ਕੇ ਖੜਨ ਦੇ ਤੁਹਾਡੇ ਤੋਂ ਇੱਥੇ ਧੂ ਧੂ ਕੇ। ਉਹ ਮੈਂ ਵੇਖਣ ਦਾ ਟਰਾਲੀ ਜਦੋਂ ਮਿੰਟੋ ਮਿੰਟ ਤੇ ਧੂ ਕੇ ਵੇਲੀ ਕਰਨੀ ਆ। ਬੰਦਾ ਆਂਦਾ ਤੈਨੂੰ ਰੋਟੀ ਨਹੀਂ ਮਿਲੀ ਉਦੋਂ ਦੀ ਯਾਰ।
ਰੋਟੀ ਤਾਂ ਸਾਡੇ ਮਹੱਲੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ, ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ? ਇੱਧਰ ਆ ਆ ਟਰਾਲੀਆਂ ਨੇ, ਟਰਾਲੀਆਂ ਆਉਣ ਦੀਆਂ ਰਾਸ਼ਨ ਦੀਆਂ। ਆ ਵੇਖੋ, ਆ ਸਾਰਾ ਕੋ ਲੋਕ ਮੋੜ ਮੋੜ ਕੇ ਖੜਨ ਦੇ ਤੁਹਾਡੇ ਤੋਂ ਇੱਥੇ ਧੂ ਧੂ ਕੇ। ਉਹ ਮੈਂ ਵੇਖਣ ਦਾ ਟਰਾਲੀ ਜਦੋਂ ਮਿੰਟੋ ਮਿੰਟ ਤੇ ਧੂ ਕੇ ਵੇਲੀ ਕਰਨੀ ਕੇ ਵੇਲੀ ਕਰਨੀ। ਹੈਂ? ਬਾਜੀ, ਕਿਹੜੀ ਚੀਜ਼ ਦੀ ਜ਼ਰੂਰਤ ਆ ਇੱਥੇ?
ਬੋਲੋ ਬੋਲੋ, ਇੰਨੇ ਜਣੇ।
ਦੱਸੋ।
ਕੁਝ।
ਕਿਹੜੀ ਚੀਜ਼ ਦੀ ਜ਼ਰੂਰਤ ਆ?
ਜੋ ਮਰਜ਼ੀ ਦੇ ਦਿਓ, ਰਾਸ਼ਨ ਦੇ ਦਿਓ, ਸੌਦਾ ਦੇ ਦਿਓ, ਜੋ ਮਰਜ਼ੀ ਦੇ ਦਿਓ। ਸਾਡੇ ਘਰ ਆ ਸਾਹਮਣੇ ਆ ਥੱਲੇ।
ਹਾਂਜੀ।
ਅਸੀਂ ਤੁਹਾਡੇ ਝੂਠ ਮਾਰੀ।
ਹਾਂ।
ਕ੍ਰਿਸ਼ਨਾ ਦੇ ਕ੍ਰਿਸ਼ਨਾ ਦੇ ਮਹੱਲਾ ਇੱਥੇ ਸਾਡੇ ਘਰ ਕ੍ਰਿਸ਼ਨਾ ਦੇ ਆ ਥੱਲੇ।
ਵਾਸਤੇ ਡੇਰਾ ਬਾਬਾ ਨਾਨਕ ਦਾ ਡੇਰੇ ਦੇ ਵੀ ਬੰਦੇ ਹੀ ਨੇ।
ਹਾਂ।
ਸਾਡੇ ਮਹੱਲੇ ਗੁਰੂ ਜੀ ਵੇਖ ਲਓ ਜਾ ਕੇ, ਕੋਈ ਨਹੀਂ ਆਇਆ।
ਅੱਛਾ।
ਆ ਪੁੱਛ ਲਓ, ਸਾਡੇ ਮਹੱਲੇ ਦੇ ਮਹੱਲੇ ਮੁੰਡੇ ਖਲੋਤੇ ਆ।
ਕੋਈ ਨਹੀਂ ਤੁਹਾਨੂੰ ਕੋਈ
ਨਾ, ਸਵੇਰ ਦਾ ਕਿ ਉਦੋਂ ਦਾ ਹੀ ਨਹੀਂ ਕੋਈ ਆਇਆ।
ਕੋਈ ਵੜਿਆ ਤੱਕ ਨਹੀਂ ਆ।
ਹਾਂ।
ਕਸਮ ਵਾਲੀ ਗੱਲ, ਕੋਈ ਦਿਹਾੜੀ ਨਹੀਂ ਲੱਗਣ ਦੀ ਮੁੰਡਿਆਂ ਦੀ, ਕੋਈ ਗੱਲਬਾਤ ਨਹੀਂ। ਮੇਰਾ ਨਾਂ ਰਵੀ ਆ, ਭਾਵੇਂ ਵੀਡੀਓ ਮਹੱਲਾ ਸਾਡਾ ਕੁੱਲੀਆਂ ਮਹੱਲਾ ਜੇ, ਕੋਈ ਨਹੀਂ ਆਇਆ ਗੁਰੂ ਦਾ ਪਿਆਰਾ।
ਦਿੰਦੇ ਆ ਨਾ ਮੈਸੇਜ ਜਾ ਕੇ।
ਉਦਾਂ ਹੀ ਮਤਲਬ ਤੁਸੀਂ ਸਾਫ ਜੇ ਕੋਈ ਮਤਲਬ ਰਾਸ਼ਨ ਪਾਣੀ
ਨਹੀਂ, ਘਰ ਤੁਹਾਡੇ ਡੁੱਬੇ ਆ।
ਪਾਣੀ ਦਾ
ਮੈਂ ਨਾ ਵੇਖ ਲਓ, ਦੇਖਦੇ ਹੋਣੇ ਤੁਹਾਨੂੰ ਸਾਹਮਣੇ ਜਾ ਕੇ।
ਫਿਰ ਰੋਟੀ ਪਾਣੀ ਦਾ ਤੁਸੀਂ ਕਿੱਦਾਂ ਜੁਗਾੜ ਕੀਤਾ?
ਇੱਦਾਂ ਹੀ ਟਾਈਮ ਪਾਸ ਇੱਧਰ ਨੂੰ ਫਿਰ ਫਿਰ ਤੁਰ ਕੇ।
ਫਿਰ ਤੁਰ ਕੇ ਰੋਟੀ ਪਾਣੀ ਕੋਈ ਨਹੀਂ ਮਿਲਿਆ?
ਇਹ ਰੋਟੀ ਪਾਣੀ ਕੋਈ ਨਹੀਂ, ਰੋਟੀ ਪਾਣੀ
ਸਿਰਫ ਇੱਕ ਦਿਨ ਸਾਡੇ ਉਹ ਮਹੱਲੇ ਦੇਖ ਗਏ ਅੰਕੁਰ ਨਰੂਲਾ ਪਾਸਟਰ ਜੀ ਦੇ ਚਰਚ ਦੇ।
ਸਾਦਾ ਪਾਣੀ।
ਉਹ ਨਹੀਂ ਗੁਰੂਆ, ਇੱਥੇ ਤੇ
ਉਹ ਯਾਰ, ਇਹ ਚੀਜ਼ ਦਾ ਨਾਂ ਲੈਣਾ ਚਰਚ ਜਾਂ ਕੋਈ ਕੋਈ ਇਹ ਚੀਜ਼ ਦਾ ਨਹੀਂ।
ਬਾਕੀ ਹੋਰ ਹੋਰ ਕੋਈ ਨਹੀਂ ਆਇਆ।
ਮਤਲਬ ਵੀ ਤੁਹਾਨੂੰ ਰੋਟੀ ਰਾਟੀ ਕੁਛ ਨਹੀਂ ਮਿਲੀ ਉਦੋਂ?
ਕੁਛ ਨਹੀਂ ਮਹਾਰਾਜ।
ਬੱਲੇ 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 ਬੱਲੇ। ਤੇ ਇੱਥੇ ਇੰਨਾ ਇੰਨੇ, ਮੇਰੀ ਗੱਲ ਸੁਣ, ਉੱਥੋਂ ਇੰਨੀਆਂ ਟਰਾਲੀਆਂ ਭਰ ਭਰ ਕੇ ਆਉਣ ਦੀਆਂ, ਉਹ ਕਿੱਧਰ ਜਾਣ ਦੀਆਂ?
ਇਹਨੇ ਵੀਡੀਓ ਪਾਈ ਮਹੱਲੇ ਸਾਡੇ।
ਕਿੰਨੇ? ਉਹ ਵੇਖੋ, ਇੱਕ ਮਿੰਟ, ਇਹਨੂੰ ਸਾਈਡ ਤੇ ਹੀ ਮੜਾ ਸਾਈਡ ਹੀ
ਹਾਂ। ਆਓ ਆਓ ਵੇ, ਇੱਧਰ ਪਰੇ ਹੋ ਜਾ, ਤੂੰ ਵੀ ਇੱਧਰ ਜਾ, ਤੂੰ ਵੀ ਇੱਧਰ ਹੋ। ਹਾਂ।
ਆਹ ਬਾਪੂ ਜੀ ਕੀ ਕਰ ਰਹੇ ਆ?
ਆਓ ਆਓ ਕਰਦੇ ਆ ਬਾਪੂ।
ਇੱਕ ਮਿੰਟ, ਤੂੰ ਇਹਨਾਂ ਕੋ ਆਇਆ ਨਹੀਂ?
ਤੂੰ ਆਨਾ।
ਉਹ ਕਿੱਥੋਂ ਆਇਆ?
ਇਹ ਆ ਪੱਖੋਂ ਕੀ ਨੇ।
ਹੈ?
ਨਹੀਂ।
ਆਓ ਕੀ ਕਰਨ ਦਿਆ ਹੁਣ? ਇਹ ਹਲੇ ਵੇਖਿਆ ਤੇ ਉਹ ਟਰਾਲੀ ਦੇ ਵਿੱਚੋਂ ਧੂ ਕੇ ਮਿੰਟਾਂ ਮਿੰਟੀ ਗੱਟੇ ਲਾ ਕੇ ਨੱਠ ਗਏ ਆ।
ਇਹ ਇਹ ਪੱਖੋਂ ਕੀ ਨੇ, ਸਾਡਾ ਸ਼ਹਿਰ ਚ ਪੈਂਦਾ ਹੈ।
ਹਾਂ ਬਾਬਾ, ਬਾਬਾ, ਮੇਰੀ ਗੱਲ ਸੁਣ, ਉਰੇ ਆ।
ਦੱਸ ਦੋ।
ਆਓ ਕਿੰਨੇ ਦਿੱਤਾ ਤੈਨੂੰ ਸਮਾਨ?
ਔਰ ਟਰਾਲੀ ਹੁਣੇ ਗਈ ਹੈ।
ਹੁਣੇ ਗਈ ਆ।
ਉਹ ਦਾ ਅੱਜ ਹੀ ਮਿਲਿਆ ਤੁਹਾਨੂੰ ਕੋ ਕੇ ਮਿਲ ਰਿਹਾ ਉਦੋਂ ਦਾ?
ਮਿਲਦਾ ਵਾ?
ਇਹ ਮੁੰਡੇ ਆਂਦੇ।
ਆ ਮੁੰਡਾ ਆਂਦਾ ਮਿਲਦਾ ਹੀ ਕੱਖ ਨਹੀਂ।
ਇਹ ਮੁੰਡੇ ਮੇਰੇ ਨਾਲ ਨਹੀਂ ਗਏ।
ਹੈਂ?
ਨਹੀਂ।
ਤਿੰਨ ਜਣੇ ਆ ਡੰਗਰਾਂ ਵਾਲੇ ਇੱਥੇ।
ਹਾਂ।
ਉਹ ਮਰਜ਼ੀ ਹੋਵੇ।
ਹਾਂ।
ਉਹ ਬੀਬੀਆਂ ਜਾ ਰਹੀਆਂ, ਵੇਖੋ ਨਾ ਝੋਲੇ ਵੇਖੋ।
ਅਸੀਂ ਇੱਥੇ ਡੰਗਰਾਂ ਨੂੰ ਚਾਰ ਦਿੰਦੇ ਆ।
ਹਾਂ।
ਸਰਪੰਚ ਸਾਹਿਬ, ਉਹ ਵੇਖੋ ਬੀਬੀਆਂ, ਉਹ ਵੇਖੋ ਝੋਲੇ ਵੇਖੋ।
ਹਾਂ, ਇਧਰ ਆਓ ਯਾਰ, ਆਓ ਆਓ। ਕੁਛ ਨਹੀਂ ਮਿਲਿਆ ਤੁਹਾਨੂੰ ਉਦੋਂ ਦਾ? ਲੰਗਰ ਪਾਣੀ ਕੁਛ ਨਹੀਂ ਮਿਲਦਾ ਤੈਨੂੰ? ਹੈ?
ਕੁਝ ਨਹੀਂ ਮਿਲਿਆ।
ਤੇ ਆ ਕੀ ਆ ਤੇਰੇ ਹੱਥ 'ਚ ਜਿਹੜਾ, ਇਹ ਕੀ ਆ? ਹੈ?
ਸਾਨੂੰ ਨਹੀਂ ਆ ਪਰੇ ਜਾ ਕੇ।
ਕਿੱਥੋਂ?
ਪਾਕਿਸਤਾਨ ਤੋਂ।
ਪਾਕਿਸਤਾਨ।
ਤੋਂ ਟਰਾਲੀਆਂ ਲੈ ਕੇ ਆਈਆਂ।
ਟਰਾਲੀ ਵਾਲੇ ਕੋਲ ਆਏ ਨਾ?
ਹਾਂਜੀ।
ਮਿਲਿਆ ਤਾਂ ਹੈ ਨਾ ਤੁਹਾਨੂੰ?
ਹਾਂਜੀ, ਮਿਲਿਆ ਜਾ ਪੁਸਤ ਕਰਕੇ
ਹਾਂ। ਤੇ ਤੁਸੀਂ ਲੋਕੀ ਆਂਦੇ ਜੇ ਲੰਗਰ ਹੀ ਨਹੀਂ ਮਿਲਦੇ ਸਾਨੂੰ, ਰੋਟੀ ਵੀ ਨਹੀਂ ਮਿਲਦੀ, ਕੱਖ ਨਹੀਂ ਮਿਲਦਾ ਸਾਨੂੰ। ਹਾਂ ਹਾਂ।
ਆ ਬੰਦਾ ਆਂਦਾ, ਤੈਨੂੰ ਰੋਟੀ ਨਹੀਂ ਮਿਲੀ ਉਦੋਂ ਦੀ ਯਾਰ।
ਰੋਟੀ ਤਾਂ ਸਾਡੇ ਮਹੱਲੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ, ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ?
ਵੇਖੋ, ਉਹ ਤੂੜੀ ਪਈ ਸਾਹਮਣੇ ਸਰਪੰਚ ਸਾਹਿਬ।
ਹੈਂ?
ਉਧਰ ਵੇਖੋ।
ਤੇਰੇ ਘਰ 'ਚ ਰੋਟੀ ਦੇਣ ਆਉਣੀ ਆ?
ਉਧਰ ਵੇਖੋ।
ਆ ਕੀ ਆ ਯਾਰ? ਆਹ ਵੇਖ, ਇੱਧਰ ਆ। ਆ ਟਰਾਲੀਆਂ ਨੇ, ਟਰਾਲੀਆਂ ਆਉਣਦੀਆਂ ਰਾਸ਼ਨ ਦੀਆਂ। ਆਹ ਵੇਖੋ, ਆ ਸਾਰਾ ਕੋ ਲੋਕ ਮੋੜ ਮੋੜ ਕੇ ਖੜਨ ਦੇ ਤੁਹਾਡੇ ਕੋਲ। ਤੂੰ ਇੱਥੇ ਧੂ ਧੂ ਕੇ, ਉਹ ਮੈਂ ਵੇਖਣ ਦਾ ਟਰਾਲੀ ਜਦੋਂ ਮਿੰਟੋ ਮਿੰਟ ਤੂੰ ਧੂ ਕੇ ਵਿਹਲੀ ਕਰਨੀ ਹੈ।
ਪਿੰਡ ਪਿੰਡ ਦਾ ਇੱਥੇ ਜੇ ਆਹ ਮੁੰਡਾ ਸਾਡਾ ਇੱਕੋ ਘਰ ਨੇ ਡੰਗਰ ਰੱਖਿਆ, ਉਹਨੂੰ ਨਾ ਕੋਈ ਫੀਡ ਮਿਲੀ ਨਾ ਕੋਈ
ਵਾਸਤੇ। ਉਹ ਵੇਖੋ, ਤੂੜੀ ਲੱਥੀ ਪਈ।
ਆਹ ਵੇ ਤੂੜੀਆਂ ਕਿੰਨੀਆਂ, ਉਹ ਢੇਰ ਲੱਗੇ ਤੂੜੀਆਂ ਦੇ।
ਪਈ ਅੰਦਰ।
ਹੈਂ, ਤੂੰ ਤੂੜੀਆਂ ਦੇ ਅੰਦਰ ਢੇਰ ਲੱਗੇ ਆ। ਹਾਂ।
ਸਾਡੇ ਇਕੱਠਾ ਕਰੀ ਅਸੀਂ ਤਾਂ ਡੰਗਰਾਂ ਮਾਰੇ ਮਜਬੂਰੀ ਕਰਕੇ ਬੈਠੇ ਨੇ।
ਬੁਲਾ ਕੇ ਆਏ ਆ।
ਹਾਂ।
ਤੇ ਤੁਸੀਂ ਸਾਰੇ ਇੱਥੇ ਆਣ ਕੇ ਵੜੇ ਦੇ ਨੇ ਤੇ ਸਾਨੂੰ ਕਹਿਣਗੇ ਵੀ ਇਹਨਾਂ ਹੀ ਮਾਲ ਇਕੱਠਾ ਕਰਨ ਦਿਆ ਦਾ।
ਮਾਲ ਹੀ ਇਕੱਠਾ ਕਰਦਾ, ਤੁਸੀਂ ਹੋਰ ਕੀ ਕਰਦਾ ਜੇ?
ਮਿਲਦਾ ਵਾ, ਮਿਲਦਾ ਇਹ ਬੰਦਾ ਝੂਠ ਮਾਰ ਰਿਹਾ ਵਾ।
ਹੈਂ? ਹਾਂ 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 ਉਹ ਯਾਰ, ਤੇਰੇ ਘਰ 'ਚ ਥੋੜਾ ਦੇਣ ਆਉਣਾ ਕਿਸੇ ਨੇ, ਤੇਰੇ ਘਰ 'ਚ ਥੋੜਾ ਨਾ ਦੇਣ ਆਉਣਾ ਵਾ।
ਸਭ ਕੁਝ ਮਿਲਦਾ ਹੈ।
ਹਾਂ ਬਾਬਾ, ਤੂੰ ਦੱਸ।
ਮਿਲਦਾ ਹੈ।
ਹਾਂ।
ਮਿਲਦਾ ਹੈ ਸਭ ਕੁਝ ਥੋੜ੍ਹਾ।
ਸਭ ਕੁਝ ਮਿਲਦਾ।
ਵੀਡੀਓ ਦੇ ਸਾਡੇ ਕੋਈ ਨਹੀਂ ਆਇਆ ਤਾਂ ਝੂਠ ਨਹੀਂ ਮੰਨਦੇ।
ਤੁਸੀਂ ਲੋਕਲ ਜੇ? ਹੈਂ, ਲੋਕਲ ਜੇ? ਤੁਹਾਨੂੰ ਲੋਕ ਇੱਥੇ ਸਪੋਰਟ ਕਰ ਰਹੇ ਆ, ਆ ਰਹੇ ਬਾਹਰੋਂ ਤੁਹਾਨੂੰ ਕੁਛ ਨਾ ਕੁਛ ਦੇਣ? ਹਾਂ, ਤੇ ਆਹ ਤਾਂ ਸਾਹਮਣੇ ਜਿਹੜੇ ਖਲੋਤੇ ਆ, ਜਿਹੜੇ ਉਹ ਟਰਾਲੀਆਂ ਬਾਅਦ ਚ ਆਉਂਦੀਆਂ, ਲਾਹ ਕੇ ਗੱਟੇ ਨੱਠ ਜਾਂਦੇ, ਇਹਨਾਂ ਦਾ ਕੀ? ਹੈਂ, ਕਿੱਦਾਂ?
ਜਿਹੜੇ ਲੈ ਕੇ ਆਉਂਦੇ ਆ।
ਅੱਛਾ, ਖੜ ਕੇ ਵੇਚੀ ਜਾਂਦੇ ਆ।
ਕਈ ਵਿੱਚ ਇਦਾਂ ਦੇ ਵੀ ਹੈਗੇ ਆ, ਜਿਹੜੇ ਇਥੋਂ ਲੈ ਲੈਂਦੇ, ਮੁੜ ਕੇ ਵੇਚ ਦਿੰਦੇ ਆ।
ਹਾਂ। ਅੱਛਾ, ਹੈਂ?
ਫੀਡ ਦੀ ਬੋਰੀ ਲਾ ਕੇ ਪੰਜ ਚਾਰ ਸੌ ਦੀ ਵੇਚ ਕੇ ਗਾਂਹ ਵੇਚ ਛੱਡਦੇ ਆ।
ਫੀਡ ਆਈ ਤੇ ਫੀਡ ਲਵਾ ਕੇ ਪੰਜ ਸੌ ਦੀ ਕਹਿੰਦੇ ਅੱਠ ਸੌ ਦੀ ਤਾਂ ਵੇਚ ਛੱਡਣੀ।
ਉਹ ਵੇਖੋ ਬੋਰਾ ਉਹ
ਜਿਹੜਾ ਕਿ ਨਹੀਂ ਕੋਈ ਮਿਲਿਆ ਤਾਂ ਉਹ ਫਿਰ
ਬੀਬੀਆਂ ਦੇ ਝੋਲੇ ਭਰੇ ਅੰਦਰ ਬੈਠੇ। ਹਾਂ ਯਾਰ, ਇਹ ਨਾ ਕਹੋ ਵੀ ਸਾਨੂੰ ਮਿਲ ਰਿਹਾ, ਮਿਲਦਾ ਜੀ। ਹੁਣ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆ ਰਿਹਾ ਬੰਦਾ ਉੱਥੋਂ, ਜ਼ਿਮੀਦਾਰ ਕੋਈ ਵੀ ਆ ਭਾਵੇਂ, ਉਹਨੂੰ ਉੱਥੇ ਪਹੁੰਚਾਉਣਾ ਵਾ। ਬਿਲਕੁਲ, ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਆ, ਉਹਨਾਂ ਤੋਂ ਬਾਅਦ 'ਚ ਮਿਲ ਰਹੀ ਆ।
ਇਹਨਾਂ ਨੇ ਪੱਕੇ ਅੱਡੇ ਮੱਲੇ ਇੱਥੇ?
ਪੱਕੇ ਪੱਕੇ।
ਹਾਂ।
ਆਪਣੇ ਘਰੋਂ ਚੱਲ ਕੇ ਆ ਰਹੇ।
ਅੱਛਾ, ਇੱਕ ਮਿੰਟ, ਕੱਲਾ ਕੱਲਾ ਕੱਲਾ।
ਪੰਜਾਹ ਪੰਜਾਹ ਦੀ ਜਿੰਨੀ ਬੋਰੀਆਂ ਲਵਾ ਲਵਾ ਇੱਥੇ ਵੇਚੀਆਂ ਨੇ।
ਅੱਛਾ।
ਕਹਿੰਦੇ ਪੰਜ ਸੌ ਦੀ, ਕਹਿੰਦੇ
ਇਹ ਇੱਥੋਂ ਜਿੰਨੀ ਫੀਡ ਦੀ ਬੋਰੀ ਮਿਲਦੀ ਆ ਪੰਜਾਹ, ਮਤਲਬ ਜਿੱਦਾਂ ਇੱਕ ਬੋਰੀ ਮਿਲ ਗਈ ਕਿਸੇ ਨੂੰ, ਨੇ ਗਾਂਹ ਛੇ ਸੌ ਦੀ ਵੇਚਤੀ ਆ।
ਅੱਛਾ।
ਇੱਥੇ ਡੇਰੇ ਵਾਲੇ ਬਰੇ ਆਉਂਦੇ ਆ, ਉਹ ਹੀ ਇੱਥੋਂ ਲੈ ਲੈ ਚੱਲ ਜਾਂਦੇ ਆ। ਪਿੰਡਾਂ ਵਾਲਿਆਂ ਨੂੰ ਨਹੀਂ ਮਿਲਦਾ ਕੋਈ।
ਅੱਛਾ।
ਪਿੰਡਾਂ ਵਾਲਿਆਂ ਤੱਕ ਪਹੁੰਚ ਨਹੀਂ ਗੱਲ।
ਹਾਂ ਹਾਂ।
ਲੈ ਤੁਸੀਂ ਸਾਡੇ ਡੱਕੇ ਲਵਾ ਛੱਡੇ, ਕਿਹੜਾ ਕਹਿੰਦਾ ਵੀ ਨਹੀਂ ਦਿੰਦੇ?
ਉਹ ਵੇਖੋ, ਉਹ ਸਾਹਮਣੇ ਬੈਠੇ ਆ ਪੰਜ ਸੱਤ ਮੁੰਡੇ ਆ।
ਤੰਬੂ ਤੋਂ ਬਾਹਰ।
ਹੈਂ?
ਬਾਹਰ ਕੱਢੋ ਜਿਹੜਾ ਕਹਿੰਦਾ ਨਹੀਂ ਦਿੱਤਾ। ਤੁਸੀਂ ਤਾਂ ਡੱਕੇ ਡਾਹ ਛੱਡੇ ਸਾਡੇ ਚੋਕਰ ਖਾਣ ਡੇ ਡੰਗਰ, ਤੂੜੀਆਂ ਖਾਣ ਡੇ, ਵੰਡ ਖਾਣ ਡੇ।
ਉਹ ਵੀ ਸੱਤ ਦਿਨ ਹੋ ਗਏ ਆ।
ਹਾਂ।
ਮੈਂ ਜ਼ਿਮੀਂਦਾਰ ਸਾਡੇ ਸਾਨੂੰ ਦਵਾਉਣ ਡੇ, ਆਈ ਕਿਉਂ ਕਹੀਏ?
ਉਹ ਉਹ ਬੀਬੀਆਂ ਅੰਦਰ ਬੈਠੀਆਂ।
ਉਹ ਬੀਬੀਆਂ ਆਂਦੀਆਂ ਕਹਿੰਦੀਆਂ ਸਾਨੂੰ ਕੱਖ ਨਹੀਂ ਮਿਲਿਆ, ਸਾਨੂੰ ਰੋਟੀ ਰੋਟੀ ਤੱਕ ਨਹੀਂ ਮਿਲੀ, ਉਹ ਆਂਦੀਆਂ।
ਆਂਦੇ ਵੀ ਸੱਤ ਦਿਨ ਹੋ ਗਏ।
ਸਵੇਰ ਦੀਆਂ ਲਾਉਣ ਡੇ ਖੜਨ ਦੀਆਂ ਬਥੇਰੀਆਂ ਜੀ।
ਸਾਰਾ ਰੋਟੀ ਦੀ ਸੇਵਾ ਇੰਨੀ ਆਈ ਆ।
ਨਹੀਂ ਸਰਦਾਰ, ਅਸੀਂ ਨਹੀਂ ਕਹਿ ਸਕਦੇ, ਸਾਡੇ ਮੂੰਹੋਂ ਇਹ ਗੱਲ
ਦੇਖੋ, ਬੰਦੇ ਉੱਥੇ ਬੈਠੇ ਡੇਰਿਆਂ ਤੇ ਆਪਣੇ।